ਅੱਜ ਅਸੀਂ ਤੁਹਾਨੂੰ ਨਵ ਵਿਆਹੇ ਜੋੜੇ ਨਾਲ ਮਿਲਵਾਉਣ ਲੱਗੇ ਹਾਂ, ਜਿਨ੍ਹਾਂ ਦੀ ਮੈਰਿਜ ਨੂੰ ਜਿਹੜਾ ਹੈ ਕਿ 6 ਕੁ ਮਹੀਨੇ ਹੋਏ ਨੇ, ਪਰ ਤੁਸੀਂ ਦੇਖ ਸਕਦੇ ਹੋ ਇੱਕ ਰੋਡ ਦੇ ਕਿਨਾਰੇ ਜਿਹੜੇ ਨੇ food stall ਚਲਾ ਰਹੇ ਨੇ।
ਫ੍ਰੀ ਸੀਗੇ ਜੀ, ਇਸ ਕਰਕੇ ਅਸੀਂ ਸੋਚਿਆ, YouTube ਤੇ ਦੇਖੀ ਸੀ ਵੀਡੀਓ ਵੀ ਬਿਜ਼ਨਸ ਆਪਦਾ ਬਿਜ਼ਨਸ ਕਰੀਏ ਕੋਈ ਵੀ ਪ੍ਰਾਈਵੇਟ ਜੋਬ ਦੇ ਨਾਲੋਂ, ਇਸ ਲਈ ਅਸੀਂ ਇੱਥੇ ਆਪਦਾ ਸੈਟਅਪ ਕੀਤਾ ਸਟਾਰਟ।
ਤੇ ਜੌਬ ਕਿਉਂ ਨਹੀਂ, ਸਿਰਫ ਆਪਣਾ ਇੱਕ ਰੋਡ ਦੇ ਕਿਨਾਰੇ ਫੂਡ ਦਾ ਸਟਾਲ ਕਿਉਂ ਚਲਾ ਰਹੇ ਹੋ?
ਕੋਈ ਪ੍ਰਾਈਵੇਟ ਜੋਬ ਕਰਦੇ ਹੋ, ਪ੍ਰੈਸ਼ਰਾਈਜ਼ ਜੋਬ ਹੁੰਦੀ ਹੈ, ਉਸ 'ਚ ਕੋਈ ਟਾਈਮਿੰਗ ਦੀ ਪਾਬੰਦੀ ਹੈ, ਨਾ ਪੈਸੇ ਕਮਾ ਸਕਦੇ ਹਾਂ ਪਰ ਕੋਈ ਆਪਣਾ ਇੰਜੋਏ ਨਹੀਂ ਕਰ ਸਕਦੇ ਟਾਈਮ ਦਾ।
ਤੇ ਕਿੱਧਰੋਂ ਆਉਂਦੇ ਹੋ ਭਾਜੀ?
ਇਹ ਜਗਰਾਉਂ ਤੋਂ ਹੁੰਦੇ ਹਾਂ।
ਜਗਰਾਉਂ ਤੋਂ ਸਪੈਸ਼ਲੀ ਲੁਧਿਆਣੇ ਆਉਂਦੇ ਹੋ?
ਹਾਂਜੀ, 40 ਕਿਲੋਮੀਟਰ ਤੋਂ ਹੁੰਦੇ ਹਾਂ ਅਸੀਂ।
ਤੇ ਮੈਮ, ਕੀ ਲੱਗਿਆ ਸੀਗਾ ਵੀ 3 ਸਾਲ ਬਾਅਦ ਇਹੀ ਸੈਟਅਪ ਲੈ ਕੇ ਬਹਿਣਾ ਹੈ?
ਇੱਦਾਂ ਦਾ ਕੋਈ ਸੋਚਿਆ ਨਹੀਂ ਸੀਗਾ, ਪਰ ਫਿਰ ਵੀ ਫ੍ਰੀ ਰਹਿੰਦੇ ਸੀ ਅਸੀਂ ਘਰ 'ਚ, ਤਾਂ ਕਰਕੇ ਫਿਰ ਸੋਚਿਆ ਵੀ ਇਹ ਕੰਮ ਕਰ ਲੈਂਦੇ ਹਾਂ, ਨਾਲੇ ਇਕੱਠੇ ਰਵਾਂਗੇ ਅਸੀਂ।
ਹਾਂ, ਤੁਸੀਂ ਇੰਨੀ ਦੂਰੋਂ ਆਉਂਦੇ ਹੋ, ਪਹਿਲਾਂ ਤਾਂ ਇਹ ਦੱਸੋ ਕੀ ਕੀ ਲੈ ਕੇ ਆਉਂਦੇ ਹੋ?
ਰਾਜਮਾਂਹ ਚਾਵਲ ਲੈ ਕੇ ਆਉਂਦੇ ਹਾਂ, ਕੜੀ ਚਾਵਲ ਅਤੇ ਸਾਗ ਲੈ ਕੇ ਆਉਂਦੇ ਹਾਂ, ਮੱਕੀ ਰੋਟੀ, ਚਾਟੀ ਦੀ ਲੱਸੀ ਅਤੇ ਦਾਲ ਮੱਖਣੀ।
ਕੀ ਬਾਤ! The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਨੂੰ ਨਵ ਵਿਆਹੇ ਜੋੜੇ ਨਾਲ ਮਿਲਵਾਉਣ ਲੱਗੇ ਹਾਂ, ਜਿਨ੍ਹਾਂ ਦੀ ਮੈਰਿਜ ਨੂੰ ਜਿਹੜਾ ਹੈ ਕਿ 6 ਕੁ ਮਹੀਨੇ ਹੋਏ ਨੇ, ਪਰ ਤੁਸੀਂ ਦੇਖ ਸਕਦੇ ਹੋ ਇੱਕ ਰੋਡ ਦੇ ਕਿਨਾਰੇ ਜਿਹੜੇ ਨੇ food stall ਚਲਾ ਰਹੇ ਨੇ। ਸੋ ਦੋਨਾਂ ਦੇ ਅੰਦਰ ਬਹੁਤ ਜ਼ਿਆਦਾ ਪੋਜ਼ਿਟਿਵ ਵਾਈਬ ਨੇ। ਸੋ ਸਾਰੀ ਗੱਲਬਾਤ ਕਰਾਂਗੇ ਕਿ ਕੀ ਮਤਲਬ ਰੀਜ਼ਨ ਹੋਇਆ ਕਿ ਇੱਕ ਰੋਡ ਦੇ ਕਿਨਾਰੇ ਫੂਡ ਦਾ ਸਟਾਲ ਚਲਾ ਰਹੇ ਨੇ, ਘਰਦਿਆਂ ਨੇ ਕਿੰਨੇ ਕੁ ਜ਼ਿਆਦਾ ਸਪੋਰਟ ਕਰਤੀ ਹੈ, ਸਾਰੀ ਗੱਲਬਾਤ ਕਰਦੇ ਤੇ ਤੁਹਾਡੇ ਤੋਂ ਚਾਹੁੰਦੇ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਭਾਜੀ, ਸਭ ਤੋਂ ਪਹਿਲਾਂ ਤਾਂ ਹਜੇ ਤਾਂ ਵਧਾਈਆਂ ਹੀ ਮਿਲ ਰਹੀਆਂ ਹੋਣੀਆਂ ਕਿ ਨਵਾਂ ਨਵਾਂ ਵਿਆਹ ਹੋਇਆ ਹੈ ਨਾ?
ਹਾਂਜੀ, ਵਧਾਈਆਂ ਦੇ ਰਹੇ ਨੇ।
ਮਿਲ ਰਹੀਆਂ ਨੇ।
ਹਾਂਜੀ ਜੀ।
ਤੇ ਅੱਜ ਇਹ ਪਹਿਲਾਂ ਤਾਂ ਇਹ ਦੱਸੋ ਕਿਵੇਂ ਮੰਨਦੇ, ਮਤਲਬ ਕਿ ਤੁਸੀਂ ਇੱਕ ਰੋਡ ਦੇ ਕਿਨਾਰੇ ਮਤਲਬ ਫੂਡ ਦਾ ਸਟਾਲ ਚਲਾ ਰਹੇ
ਫ੍ਰੀ ਸੀਗੇ ਜੀ, ਇਸ ਕਰਕੇ ਅਸੀਂ ਸੋਚਿਆ, YouTube ਤੇ ਦੇਖੀ ਸੀ ਵੀਡੀਓ ਵੀ ਬਿਜ਼ਨਸ ਆਪਦਾ ਬਿਜ਼ਨਸ ਕਰੀਏ ਕੋਈ ਵੀ ਪ੍ਰਾਈਵੇਟ ਜੋਬ ਦੇ ਨਾਲੋਂ, ਇਸ ਲਈ ਅਸੀਂ ਇੱਥੇ ਆਪਦਾ ਸੈਟਅਪ ਕੀਤਾ ਸਟਾਰਟ।
ਹੋ? ਅੱਛਾ, ਜੌਬ ਕਿਉਂ ਨਹੀਂ, ਸਿਰਫ ਆਪਣਾ ਇੱਕ ਰੋਡ ਦੇ ਕਿਨਾਰੇ ਫੂਡ ਦਾ ਸਟਾਲ ਕਿਉਂ ਚਲਾ ਰਹੇ ਹੋ?
ਕੋਈ ਪ੍ਰਾਈਵੇਟ ਜੋਬ ਕਰਦੇ ਹੋ, ਪ੍ਰੈਸ਼ਰਾਈਜ਼ ਜੋਬ ਹੁੰਦੀ ਹੈ, ਉਸ 'ਚ ਕੋਈ ਟਾਈਮਿੰਗ ਦੀ ਪਾਬੰਦੀ ਹੈ, ਨਾ ਪੈਸੇ ਕਮਾ ਸਕਦੇ ਹਾਂ ਪਰ ਕੋਈ ਆਪਣਾ ਇੰਜੋਏ ਨਹੀਂ ਕਰ ਸਕਦੇ ਟਾਈਮ ਦਾ। ਹਾਂਜੀ।
ਤੇ ਇੱਥੇ ਹੁਣ ਤੁਹਾਨੂੰ ਲੱਗੇ ਨੂੰ ਕਿੰਨਾ ਟਾਈਮ ਹੋ ਗਿਆ ਮਤਲਬ ਸਟਾਲ?
ਸਾਨੂੰ ਇੱਕ ਮੰਥ ਹੋ ਗਿਆ ਜੀ।
ਤੇ ਕਿੱਧਰੋਂ ਆਉਂਦੇ ਹੋ ਭਾਜੀ?
ਇਹ ਜਗਰਾਉਂ ਤੋਂ ਹੁੰਦੇ ਹਾਂ।
ਜਗਰਾਉਂ ਤੋਂ ਸਪੈਸ਼ਲੀ ਲੁਧਿਆਣੇ ਆਉਂਦੇ ਹੋ?
ਹਾਂਜੀ, 40 ਕਿਲੋਮੀਟਰ ਤੋਂ ਹੁੰਦੇ ਹਾਂ ਅਸੀਂ।
ਰੋਜ਼ ਅਪ ਡਾਊਨ ਕਰਦੇ ਹੋ?
ਹਾਂਜੀ।
ਤੇ ਉੱਧਰ ਕਿਉਂ ਨਹੀਂ ਲਾਇਆ, ਇੱਥੇ ਕਿਉਂ ਸਟਾਲ ਦੇ ਜਿਹੜੇ ਸਟਾਰਟਅਪ ਕੀਤਾ ਹੈ ਤੁਸੀਂ?
ਇੱਥੇ ਵਧੀਆ ਰਿਸਪੌਂਸ ਮਿਲ ਰਿਹਾ। ਅਸੀਂ ਫਸਟ ਟਾਈਮ ਇੱਥੇ ਟਰਾਈ ਕੀਤਾ ਸੀਗਾ। ਹਾਂਜੀ, ਇੱਥੇ ਰਿਸਪੌਂਸ ਵਧੀਆ ਮਿਲਿਆ, ਅਸੀਂ ਹੁਣ ਇੱਥੇ ਸਟਾਰਟ ਕੀਤਾ ਹੈ ਜੀ।
ਕੀ ਬਾਤ ਹੈ।
ਹਾਂਜੀ।
ਅੱਛਾ, ਦੋਨੇ ਮਤਲਬ ਇਕੱਠੇ ਹੀ ਰਹਿੰਦੇ ਹੋ?
ਹਾਂਜੀ।
ਲੜਦੇ ਤੇ ਨਹੀਂ ਆਪਸ ਦੇ ਵਿੱਚ?
ਨਹੀਂ ਨਹੀਂ।
ਦੇਖ ਲਓ।
ਨਹੀਂ ਨਹੀਂ।
ਨਹੀਂ ਲੜਦੇ।
ਹਾਂਜੀ।
ਅੱਛਾ, ਇਹ ਦੱਸੋ ਲਵ ਮੈਰਿਜ ਹੈ ਕਿ ਅਰੇਂਜ ਮੈਰਿਜ ਹੈ?
ਤੁਸੀਂ ਲਵ ਵੀ ਕਹਿ ਦਿਓ, ਅਰੇਂਜ ਵੀ ਕਹਿ ਲਓ, ਇੱਕੋ ਹੀ ਗੱਲ ਹੈ। ਹਾਂਜੀ, ਫੈਮਿਲੀ 'ਚ ਜਾਣਦੇ ਸੀ ਇੱਕ ਦੂਜੇ ਨੂੰ ਘਰ ਦੇ।
ਅੱਛਾ, ਮਤਲਬ ਕਿ ਓਕੇ, ਹਾਂ, ਕਿੰਨੇ ਟਾਈਮ ਦਾ ਰਿਲੇਸ਼ਨ ਸੀ ਤੁਹਾਡਾ?
ਹਾਂਜੀ। 3 ਸਾਲ ਹੋ ਗਏ ਜੀ।
3 ਸਾਲ ਬਾਅਦ।
ਹਾਂਜੀ।
ਤੇ ਮੈਮ, ਕੀ ਲੱਗਿਆ ਸੀਗਾ ਵੀ 3 ਸਾਲ ਬਾਅਦ ਇਹੀ ਸੈਟਅਪ ਲੈ ਕੇ ਬਹਿਣਾ ਹੈ?
ਇੱਦਾਂ ਦਾ ਕੋਈ ਸੋਚਿਆ ਨਹੀਂ ਸੀਗਾ, ਪਰ ਫਿਰ ਵੀ ਫ੍ਰੀ ਰਹਿੰਦੇ ਸੀ ਅਸੀਂ ਘਰ 'ਚ, ਤਾਂ ਕਰਕੇ ਫਿਰ ਅਸੀਂ ਸੋਚਿਆ ਵੀ ਇਹ ਕੰਮ ਕਰ ਲੈਂਦੇ ਹਾਂ, ਨਾਲੇ ਇਕੱਠੇ ਰਵਾਂਗੇ ਅਸੀਂ।
ਹਾਂ। ਕਿਆ ਬਾਤ ਹੈ, ਮਤਲਬ ਇਕੱਠੇ ਟਾਈਮ ਸਪੈਂਡ ਕਰਨ ਦਾ ਕੋਈ ਨਾ ਕੋਈ ਬਹਾਨਾ ਚਾਹੀਦਾ ਸੀ।
ਹਾਂਜੀ। ਹਾਂਜੀ।
ਅੱਛਾ, ਤੁਸੀਂ ਮਤਲਬ ਕੋਈ ਇਸ ਤੋਂ ਪਹਿਲਾਂ ਕੋਈ ਜੌਬ ਵਗੈਰਾ ਕੀਤੀ ਹੈ?
ਨਹੀਂ ਮੈਮ, ਕਦੇ ਵੀ ਨਹੀਂ ਕੀਤੀ।
ਕਦੇ ਵੀ ਨਹੀਂ ਕੀਤੀ।
ਹਾਂਜੀ।
ਤੇ ਹੁਣ ਇੱਥੇ ਇਸ ਤਰੀਕੇ ਨਾਲ ਕੰਮ ਕਰਕੇ ਕਿੱਦਾਂ ਦਾ ਲੱਗਦਾ ਹੈ?
ਵਧੀਆ ਫੀਲ ਹੁੰਦਾ ਵਾ, ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ।
ਵਧੀਆ ਫੀਲ।
ਹਾਂਜੀ।
ਤੇ ਤੁਸੀਂ ਇੰਨੀ ਦੂਰੋਂ ਆਉਂਦੇ ਹੋ, ਪਹਿਲਾਂ ਤਾਂ ਇਹ ਦੱਸੋ ਕੀ ਕੀ ਲੈ ਕੇ ਆਉਂਦੇ ਹੋ?
ਰਾਜਮਾਂਹ ਚਾਵਲ ਲੈ ਕੇ ਆਉਂਦੇ ਹਾਂ, ਕੜੀ ਚਾਵਲ ਅਤੇ ਸਾਗ ਲੈ ਕੇ ਆਉਂਦੇ ਹਾਂ, ਮੱਕੀ ਰੋਟੀ, ਚਾਟੀ ਦੀ ਲੱਸੀ ਅਤੇ ਦਾਲ ਮੱਖਣੀ।
ਕਿਆ ਬਾਤ ਹੈ। ਦਾਲ ਮੱਖਣੀ ਸਾਰਾ ਕੁਛ ਆਪ ਤਿਆਰ ਕਰਦੇ ਹੋ?
ਨਹੀਂ, ਮੰਮਾ ਤੇ ਮੈਂ ਕਰਦੀ ਹਾਂ।
ਮੰਮਾ ਦੇ।
ਹਾਂਜੀ, ਅਤੇ ਹਸਬੈਂਡ ਵੀ ਹੈ।
ਕਿੰਨੇ ਸਵੇਰੇ ਕਿੰਨੇ ਵਜੇ ਤੋਂ ਮਤਲਬ ਸਟਾਰਟਅਪ ਕਰ ਦਿੰਦੇ ਹੋ?
ਆਪਾਂ ਸੁਬਾਹ ਮੋਰਨਿੰਗ ਜਦੋਂ ਬਣਾਉਂਦੇ ਹਾਂ, ਉਦੋਂ 6 ਵਜੇ ਤੋਂ ਸਟਾਰਟ ਹੋ ਜਾਂਦੇ ਹਾਂ ਆਪਾਂ।
ਹਾਂ ਜੀ, 6 ਵਜੇ ਤੋਂ ਫਿਰ ਕਿੰਨੇ ਵਜੇ ਤੱਕ ਮਤਲਬ ਕਿ ਸਾਰਾ ਸਮਾਨ ਬਣਾ ਕੇ ਰੈਡੀ ਕਰ ਦਿੰਦੇ ਹੋ?
ਹਾਂਜੀ। 10, 10:30 ਤੱਕ ਬਣ ਜਾਂਦਾ ਵਾ।
ਕਿਆ ਬਾਤ ਹੈ। ਤੇ ਇੱਥੇ ਟਾਈਮਿੰਗ ਕਿੰਨੀ ਹੈ ਤੁਹਾਡੀ?
ਹਾਂਜੀ। ਇੱਥੇ ਸਾਡੀ 12 ਤੋਂ 5 ਆ।
12 ਤੋਂ 5।
ਹਾਂਜੀ।
ਅੱਛਾ ਭਾਜੀ, ਇਹ ਦੱਸੋ ਹੁਣ ਜਿਵੇਂ ਮੈਂ ਦੇਖਿਆ ਤੁਸੀਂ ਪਿਆਜ਼ ਕੱਟ ਰਹੇ ਸੀ, ਘਰੇ ਕਦੇ ਕੁਝ ਇਦਾਂ ਦੇ ਕੰਮ ਕੀਤੇ ਕਦੇ?
ਨਹੀਂ, ਘਰੇ ਨਹੀਂ, ਪਹਿਲਾਂ ਨਹੀਂ ਕੀਤੇ ਗਏ।
ਕਦੇ ਨਹੀਂ ਕੀਤੇ।
ਹਾਂਜੀ।
ਤੇ ਹੁਣ ਜਦੋਂ ਕਰਦੇ ਹੋ ਲੱਗਦਾ ਹੈ ਕਿ ਯਾਰ ਘਰ ਦਾ ਕੰਮ ਵੀ ਕੋਈ ਸੌਖਾ ਨਹੀਂ ਹੈਗਾ?
ਹਾਂਜੀ, ਸੌਖਾ ਨਹੀਂ ਹੈ ਵੈਸੇ, ਹੁਣ ਸਪੋਟ ਸੌਖਾ ਹੀ ਹੈ ਕੰਮ ਤਾਂ ਵੈਸੇ।
ਹਾਂ ਮੈਮ, ਪਹਿਲਾਂ ਕਦੇ ਸੋਚਿਆ ਸੀ ਵੀ ਹਾਂ ਹਸਬੈਂਡ ਮੇਰੇ ਨਾਲ ਇਦਾਂ ਇਦਾਂ ਮਤਲਬ ਆਪਾਂ ਵਰਕ ਕਰਾਂਗੇ?
ਹਾਂਜੀ।
ਨਹੀਂ ਮੈਮ, ਪਰ ਇਹਨਾਂ ਨੇ ਮੇਰਾ ਕਦੇ ਸਾਥ ਨਹੀਂ ਛੱਡਿਆ, ਹਮੇਸ਼ਾ ਨਾਲ ਖੜ੍ਹੇ ਆ, ਮੈਂ ਵੀ ਇਹਨਾਂ ਦੇ ਨਾਲ ਖੜ੍ਹੀ ਹਾਂ।
ਸਭ ਤੋਂ ਜ਼ਿਆਦਾ ਕਿਸ ਟਾਈਮ ਤੇ ਆ ਕੇ ਸਪੋਰਟ ਕੀਤਾ ਹੈ ਜੋ ਕਿ ਅੱਜ ਤੱਕ ਲੱਗਦਾ ਕਿ ਕੋਈ ਨਹੀਂ ਨਾਲ ਖੜਿਆ ਜਿੰਨੇ ਕਿ ਨਾਲ ਇਹ ਖੜੇ ਨੇ?
ਹਾਂਜੀ। ਨਹੀਂ, ਮੰਮਾ, ਇਹਨਾਂ ਦੇ ਮੰਮਾ ਪਾਪਾ ਨੇ ਪੂਰੀ ਸਪੋਰਟ ਕੀਤੀ ਹੈ ਮੇਰੀ।
ਹਾਂ।
ਹਾਂਜੀ, ਮੇਰੇ ਮੰਮਾ ਪਾਪਾ ਨੇ ਵੀ ਇਹਨਾਂ ਦੀ ਬਹੁਤ ਸਪੋਰਟ ਕੀਤੀ ਆ।
ਅੱਛਾ, ਕਿਸੇ ਨੇ ਇਸ਼ੂ ਬਣਾਇਆ ਸੀਗਾ ਹਜੇ ਨਵਾਂ ਨਵਾਂ ਵਿਆਹ ਹੋਇਆ, ਤੁਸੀਂ ਰੋਡ ਦੇ ਕਿਨਾਰੇ food stall ਲਾ ਰਹੇ ਹੋ, ਕਿਸੇ ਨੇ ਇਸ਼ੂ ਬਣਾਇਆ?
ਨਹੀਂ, ਇੱਦਾਂ ਨਹੀਂ ਕਿਹਾ ਕਿਸੇ ਨੇ, ਸਾਰੇ ਐਂ ਕਹਿ ਰਹੇ ਕਿ ਬਹੁਤ ਵਧੀਆ ਗੱਲ ਆ, ਤੁਸੀਂ ਐਂ ਮਤਲਬ ਯੰਗ ਹੋ, ਹੁਣ ਤੁਸੀਂ ਕੰਮ ਕਰ ਰਹੇ ਹੋ।
ਕਿਸੇ ਨੇ?
ਹਾਂਜੀ।
ਅੱਛਾ, ਲੋਕੀ ਬਾਹਰ ਵੀ ਜਾਈ ਜਾ ਰਹੇ ਨੇ, ਤੁਸੀਂ ਨਹੀਂ ਸੋਚੇ ਵੀ ਬਾਹਰ ਜਾਣ ਬਾਰੇ?
ਨਹੀਂ।
ਬਾਹਰ ਦਾ ਨਹੀਂ ਸੋਚਿਆ ਜੀ, ਪਹਿਲਾਂ ਲਗਾਉਣੀ ਸੀਗੀ, ਸਿਸਟਰ ਵੀ ਬਾਹਰ ਹੀ ਨੇ ਮੇਰੇ, ਪਰ ਇੱਥੇ ਆਪਦਾ ਕੰਮ ਸ਼ੁਰੂ ਕੀਤਾ ਤੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ।
ਹੂੰ ਹੂੰ ਫਿਰ ਲੱਗਦਾ ਹੁਣ ਜਿਹੜਾ ਬਾਹਰ ਜਾਣ ਦਾ ਸੁਪਨਾ ਸੀਗਾ ਉਹ ਛੱਡਣਾ ਪੈਣਾ ਆ?
ਹਾਂਜੀ, ਅੱਗੇ ਨੈਕਸਟ ਟਾਈਮ ਦੇਖਾਂਗੇ ਅੱਗੇ।
ਜਾਵਾਂਗੇ ਇੱਕ ਟਾਈਮ 'ਤੇ ਜਾਵਾਂਗੇ, ਹਾਂਜੀ।
ਘੁੰਮਣ ਜਾਓਗੇ ਕਿ ਸ਼ਿਫਟ ਹੋਵੋਗੇ ਇੱਥੇ?
ਉੱਥੇ ਸ਼ਿਫਟ ਹੋਵਾਂਗੇ।
ਉੱਥੇ ਸ਼ਿਫਟ ਹੋਵੋਗੇ।
ਹਾਂਜੀ।
ਹਾਂਜੀ।
ਤੇ 6 ਮਹੀਨੇ ਵਿਆਹ ਨੂੰ ਹੋਏ ਆ, ਇੱਕ ਹੁੰਦਾ ਨਾ ਨਵਾਂ ਨਵਾਂ ਚਾਅ ਹੁੰਦਾ ਵਿਆਹ ਦਾ, ਹਜੇ 6 ਮਹੀਨੇ ਹੀ ਹੋਏ ਆ, ਚਾਅ ਜਿਹੜਾ ਵਿਆਹ ਵਾਲਾ ਪੂਰਾ ਹੋ ਗਿਆ ਕਿ ਹਜੇ ਰਹਿੰਦਾ ਆ?
ਨਹੀਂ, ਪੂਰਾ ਹੋ ਗਿਆ। ਹਾਂਜੀ।
ਪੂਰਾ ਹੋ ਗਿਆ। ਤੁਹਾਡਾ ਪੂਰਾ ਹੋ ਗਿਆ ਭਾਜੀ?
ਹਾਂਜੀ ਹਾਂਜੀ।
ਕਿਵੇਂ ਪੂਰਾ ਹੋਇਆ ਤੁਹਾਡਾ? ਨਾਲ ਰਹਿ ਰਹਿ ਕੇ?
ਹਾਂਜੀ।
ਅੱਛਾ, ਇੱਕ ਹੁੰਦਾ ਨਾ ਵੀ ਹਾਂ ਚਲੋ ਕੁਛ ਨਾ ਕੁਛ ਕਹਿੰਦੇ ਜਦੋਂ ਘਰ ਦੇ ਵਿੱਚ ਭਾਂਡੇ ਹੁੰਦੇ ਨੇ ਉਹ ਖੜਕਦੇ ਹੀ ਆ, ਤੁਹਾਡੇ ਆਪਸ ਦੇ ਵਿੱਚ ਕਦੇ ਹੁੰਦੀ ਹੈ ਟਿਨ ਮਿਨ ਥੋੜੀ ਜਿਹੀ ਲੜਾਈ ਲੜਾਈ?
ਇਹਨਾਂ ਦੇ ਮੰਮਾ ਬਹੁਤ ਜ਼ਿਆਦਾ ਮੈਨੂੰ ਪਿਆਰ ਕਰਦੇ ਆ।
ਨਹੀਂ, ਇੱਥੇ ਤਾਂ ਮੰਮਾ ਹੈ ਨਹੀਂ।
ਮੇਰੇ ਨਹੀਂ, ਇੱਥੇ ਨਹੀਂ ਹੈਗੇ ਇੱਦਾਂ ਕੁਛ ਵੀ।
ਨਹੀਂ ਨਹੀਂ,
ਸਭ ਤੋਂ ਪਹਿਲਾਂ ਸੌਰੀ ਕੌਣ ਬੋਲਦਾ ਹੈ?
ਬਿਲਕੁਲ ਸਹੀ ਆ, ਕੋਈ ਵੀ ਨਹੀਂ।
ਲੜਾਈ ਘੱਟ ਹੀ ਹੁੰਦੀ ਹੈ ਜੀ।
ਦੋਨੇ ਵੇ। ਅੱਛਾ, ਲੜਾਈ ਘੱਟ ਹੀ ਹੁੰਦੀ ਹੈ।
ਹਾਂ, ਅੰਡਰਸਟੈਂਡਿੰਗ ਜ਼ਿਆਦਾ ਜੀ।
ਕਿਆ ਬਾਤ ਹੈ।
ਹਾਂਜੀ।
ਸੋ ਇਸ ਤਰੀਕੇ ਨਾਲ ਤੁਸੀਂ ਮਤਲਬ ਇੱਕ ਦੂਜੇ ਦਾ ਸਾਥ ਦੇ ਕੇ, ਪਹਿਲਾਂ ਤਾਂ ਇਹ ਦੱਸੋ ਭਾਜੀ, ਤੁਸੀਂ ਕੋਈ ਯੋਗਦਾਨ ਕਰਦੇ ਹੋ ਵਿੱਚ ਜਦੋਂ ਇਹ ਖਾਣਾ ਬਣਾਉਂਦੇ ਨੇ?
ਨਹੀਂ, ਅਜੇ ਤਾਂ ਕੀਤਾ, ਸਟਾਰਟਿੰਗ ਕੀਤੀ ਨੂੰ ਅਜੇ 20 ਕੁ ਦਿਨ ਹੋ ਗਏ ਜੀ।
20 ਕੁ ਦਿਨ ਹੋ ਗਏ।
ਹਾਂਜੀ।
ਕੋਈ ਮਤਲਬ ਆਪਣਾ ਯੋਗਦਾਨ ਨਹੀਂ ਦਿੰਦੇ ਵੀ ਭਾਂਡੇ ਚੱਕ ਲਏ ਜਾਂ ਫਿਰ?
ਨਹੀਂ, ਦਿੰਦੇ ਆ, ਭਾਂਡੇ ਵਗੈਰਾ ਧਵਾਉਂਦੇ ਆ, ਸਾਰਾ ਕੁਝ ਕਰਾਉਂਦੇ ਆ।
ਅੱਛਾ ਜੀ, ਮੈਂ ਦੂਸਰੀ ਲੋਟ ਜੋਬ।
ਓਕੇ।
ਹਾਂਜੀ, ਸਾਰਾ ਲੱਸੀ ਵੀ ਇਹੀ ਬਣਾਉਂਦੇ ਨੇ, ਚਟਨੀ ਵਗੈਰਾ ਸਾਰਾ ਕੁਝ ਇਹੀ ਬਣਾਉਂਦੇ ਨੇ।
ਕੀ ਬਾਤ ਹੈ। ਸਿੱਖਿਆ ਸੀ ਭਾਜੀ ਕਿ ਇਹ ਕੰਮ ਵੇਖ ਕੇ ਆ ਗਿਆ?
ਨਹੀਂ ਨਹੀਂ।
ਹਾਂਜੀ।
ਸਿੱਖਿਆ ਸੀ ਕਿ ਕੰਮ ਵੇਖ?
ਨਹੀਂ ਨਹੀਂ, ਕੋਈ ਕੰਮ ਤਾਂ ਸਿੱਖਿਆ ਨਹੀਂ ਗਾ, ਇੱਦਾਂ ਬਸ ਹੈਲਪ ਕਰ ਦਈਦੀ ਸੀ।
ਅੱਛਾ, ਪਹਿਲਾਂ ਇਹਨਾਂ ਦੇ ਹੱਥ ਦਾ ਕੋਈ ਖਾਣਾ ਖਾਇਆ ਸੀ ਤੁਸੀਂ?
ਹਾਂਜੀ।
ਸਭ ਤੋਂ ਜ਼ਿਆਦਾ ਟੇਸਟੀ ਕੀ ਲੱਗਦਾ ਸੀ?
ਹਾਂ, ਚਿਕਨ।
ਸ਼ਾਹੀ ਪਨੀਰ ਬਹੁਤ ਵਧੀਆ ਬਣਾਉਂਦੇ ਜੀ।
ਅੱਛਾ, ਉਸ ਤੋਂ ਇਲਾਵਾ?
ਹਾਂਜੀ, ਹੋਰ ਵੀ ਵਧੀਆ ਬਣਾ ਲੈਂਦੇ, ਸਾਰਾ ਕੁਛ ਵਧੀਆ ਬਣਾ ਲੈਂਦੇ ਆ।
ਓਕੇ, ਤੇ ਹੁਣ ਜਦੋਂ ਲੋਕੀ ਆਉਂਦੇ ਨੇ, ਤੁਹਾਡੇ ਖਾਣੇ ਦਾ ਟੇਸਟ ਲੈਂਦੇ ਨੇ, ਚੱਕ ਕੇ ਜਾਂਦੇ, ਉਹਨਾਂ ਵੱਲੋਂ ਕਿੱਦਾਂ ਦੇ ਕਮੈਂਟ ਮਿਲਦੇ?
ਹਾਂਜੀ। ਬਹੁਤ ਵਧੀਆ, ਕਹਿੰਦੇ ਵੀ ਘਰ ਦਾ ਖਾਣਾ ਲੱਗਦਾ ਆਪਾਂ ਨੂੰ, ਇੱਦਾਂ ਦਾ ਖਾਣਾ ਮਿਲਦਾ ਨਹੀਂ ਕਿਤੇ।
ਹਾਂ। ਖਾਣੇ ਮਤਲਬ ਕਿੱਦਾਂ ਨਾਰਮਲੀ ਘਰ ਵਾਂਗੂ ਤਿਆਰ ਕਰਦੇ ਹੋ ਜਾਂ ਸਪੈਸ਼ਲ ਕੋਈ ਮਸਾਲਾ ਵਗੈਰਾ ਵੀ ਪਾਉਂਦੇ ਹੋ?
ਨਹੀਂ, ਜਿਵੇਂ ਘਰ 'ਚ ਤਿਆਰ ਹੁੰਦਾ ਵਾ।
ਘਰ ਤਿਆਰ।
ਹਾਂਜੀ।
ਤੇ ਨੀਂਦ ਪੂਰੀ ਹੋ ਜਾਂਦੀ ਕਿਉਂਕਿ ਸਵੇਰੇ ਤੜਕੇ ਜਲਦੀ ਉੱਠਣਾ ਪੈਂਦਾ ਆ?
ਹਾਂਜੀ, ਹੋ ਜਾਂਦੀ ਆ।
ਹੋ ਜਾਂਦੀ ਹੈ।
ਹਾਂਜੀ।
ਤੁਹਾਡੀ ਹੋ ਜਾਂਦੀ ਹੈ?
ਹਾਂਜੀ, ਹੋ
ਸਭ ਤੋਂ ਜ਼ਿਆਦਾ ਤੁਹਾਡੇ 'ਚ ਲੇਜ਼ੀ ਕੌਣ ਆ ਵੈਸੇ?
ਨਹੀਂ ਜੀ, ਕੋਈ ਵੀ ਨਹੀਂ ਗਈ।
ਇਹ ਕਹਿੰਦੇ ਤੁਹਾਨੂੰ
ਨਹੀਂ ਨਹੀਂ।
ਹੈਗੇ ਹੋ ਬਾਜੀ ਲੇਜ਼ੀ?
ਮਾੜੇ ਜਿਹੇ ਹੈਗੇ ਜੀ।
ਮਾੜੇ।
ਹਾਂਜੀ।
ਸਭ ਤੋਂ ਜ਼ਿਆਦਾ ਕਾਮਚੋਰ ਕੌਣ ਹੈ?
ਦੋਨੇ ਹੀ ਕੰਮ ਕਰਨ ਵਾਲੇ ਆ ਅਸੀਂ, ਹਾਂਜੀ।
ਕੰਮ ਕਰਨ ਵਾਲੇ ਆ। ਕੋਈ ਮੈਸੇਜ ਦੇਣਾ ਚਾਹੋਗੇ ਜਿਹੜੇ ਸਾਡੀ ਯੂਥ ਆ, ਉਹ ਕਹਿੰਦੇ ਪੰਜਾਬ ਦੇ ਵਿੱਚ ਕੋਈ ਕੰਮ ਹੀ ਨਹੀਂ ਹੈਗਾ, ਇੰਡੀਆ ਦੇ ਵਿੱਚ ਕੋਈ ਕੰਮ ਨਹੀਂ ਹੈਗਾ, ਬਾਹਰ ਜਾਈ ਜਾਂਦੇ ਨੇ, ਪਰ ਬਾਹਰ ਵੀ ਜਾ ਕੇ ਉਹ ਲੇਬਰ ਵਾਲਾ ਹੀ ਕੰਮ ਕਰ ਰਹੇ ਨੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਤੁਸੀਂ?
ਆਪਾਂ ਨੂੰ ਕੋਈ ਵੀ ਕੰਮ ਕਰਨਾ ਕੋਈ ਛੋਟਾ ਵੱਡਾ ਕੰਮ ਨਹੀਂ ਹੁੰਦਾ ਜੀ। ਪਹਿਲੇ ਤਾਂ ਗੱਲ ਕਿਸੇ ਪ੍ਰਾਈਵੇਟ ਜੋਬ 'ਚ ਕੰਮ ਕਰਾਂਗੇ, ਪ੍ਰੈਸ਼ਰਾਈਜ਼ ਜੋਬ ਹੋਊਗੀ ਪਹਿਲਾਂ ਤਾਂ ਜੀ, ਨਾ ਟਾਈਮ ਮਿਲਣਾ ਨਹੀਂ ਗਾ।
ਜੀ। ਹੂੰ।
ਤੁਸੀਂ ਪੈਸੇ ਕਮਾ ਸਕਦੇ ਪਰ ਉਹਨੂੰ ਯੂਜ਼ ਨਹੀਂ ਕਰ ਸਕਦੇ ਤੁਸੀਂ।
ਹੂੰ।
ਹਾਂਜੀ।
ਤੁਸੀਂ ਮੈਮ ਕੋਈ ਮੈਸੇਜ?
ਮੈਂ ਵੀ ਇਹੀ ਕਹਿਣਾ ਚਾਹੂੰਗੀ ਵੀ ਆਪਣੇ ਪੰਜਾਬੀਆਂ ਨੂੰ ਇੱਥੇ ਹੀ ਰਹਿਣਾ ਚਾਹੀਦਾ ਤੇ ਇੱਥੇ ਕੰਮ ਕਰਨਾ ਚਾਹੀਦਾ।
ਹੂੰ।
ਹੁਣ ਬਿਹਾਰ ਤੋਂ ਇੰਨੇ ਲੋਕ ਆ ਰਹੇ ਆ, ਇੰਨੀ ਤਰੱਕੀਆਂ ਕਰ ਰਹੇ ਆ ਇੱਥੇ, ਤੇ ਆਪਣੇ ਪੰਜਾਬੀਆਂ ਨੂੰ ਵੀ ਕਰਨੀ ਚਾਹੀਦੀ ਆ।
ਬਿਲਕੁਲ। ਬਿਲਕੁਲ।
ਹਾਂਜੀ।
ਵੱਡੇ ਨੌਕਰ ਦੇ ਨਾਲੋਂ ਛੋਟਾ ਮਾਲਕ ਵਧੀਆ ਜੀ।
ਜੀ ਬਿਲਕੁਲ। ਅੱਛਾ, ਕੀ ਕੀ ਮਤਲਬ ਕਿ ਆਪਾਂ ਗੱਲ ਕਰੀਏ, ਕੀ ਪ੍ਰਾਈਸ ਹੁੰਦੇ ਆ ਤੁਹਾਡੇ?
ਮੈਮ, ਸਾਡੀ ਥਾਲੀ ਹੋਊਗੀ, ਉਹ 'ਚ ਦੋ ਸਬਜ਼ੀਆਂ ਹੋਣਗੀਆਂ, ਰਾਈਸ ਹੋਣਗੇ, ਦੋ ਚਪਾਤੀ ਹੋਊਗੀ ਅਤੇ ਸੈਲਡ ਹੋਊਗਾ।
ਓਕੇ।
ਉਹ 80 ਦੀ ਥਾਲੀ ਆ ਅਤੇ ਸਾਗ ਅਤੇ ਮੱਕੀ ਦੀ ਰੋਟੀ ਦੇਸੀ ਘਿਓ ਪਾ ਕੇ ਉਹ 100 ਦੀ ਥਾਲੀ ਆ।
ਹਾਂ। 100 ਦੀ ਹੈ।
ਹਾਂਜੀ।
ਹਾਂਜੀ, ਚਾਟੀ ਦੀ ਲੱਸੀ ਹੁੰਦੀ, ਉਹਦੇ 20 ਰੁਪੀਸ ਹੈ ਜੀ।
ਉਹ 20 ਰੁਪੀਸ ਹੈ।
ਹਾਂਜੀ।
ਮਤਲਬ ਕਿ ਬਹੁਤ ਸਿਮਿਲਰ ਤੇ ਕਾਮਨ ਜੇ ਪ੍ਰਾਈਸ ਰੱਖੇ ਹੋਏ ਕਿ ਹਰ ਕੋਈ ਆਵੇ ਤਾਂ ਅਫੋਰਡ ਕਰਕੇ ਖਾ ਸਕਦਾ
ਹਾਂਜੀ। ਹਾਂਜੀ,
ਹਾਂਜੀ ma'am.
ਹੈ ਨਾ।
ਬਹੁਤ ਵਧੀਆ ਰਿਸਪੋਂਸ ਮਿਲ ਰਿਹਾ ਲੁਧਿਆਣੇ ਵਾਲਿਆਂ ਤੋਂ।
ਹੂੰ।
ਕਿਹੜਾ ਵੀ ਇੱਕ ਵਾਰੀ ਟਰਾਈ ਕਰਕੇ ਆਉਂਦਾ, ਦੁਬਾਰਾ ਆਉਂਦਾ ਜੀ।
ਸੋ ਆ ਲਓ ਜੀ, ਅਸੀਂ ਇਹਨਾਂ ਨਾਲ ਗੱਲ ਕਰਾਤੀ ਹੈ। ਹਜੇ ਵਿਆਹ ਨੂੰ 6 ਕੁ ਮਹੀਨੇ ਹੋਏ ਨੇ, ਪਰ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਕਪਲ ਹੈ, ਬਹੁਤ ਜ਼ਿਆਦਾ ਪਿਆਰ ਨਾਲ ਜਿਹੜਾ ਲੋਕਾਂ ਨੂੰ ਖਾਣਾ ਖਵਾ ਰਿਹਾ। ਜੇਕਰ ਤੁਸੀਂ ਇੱਥੇ ਆ ਰਹੇ ਹੋ ਤਾਂ ਤੁਹਾਨੂੰ ਦੱਸ ਦਈਏ ਕਿ ਲੋਕੇਸ਼ਨ ਕਿਹੜੀ ਹੈ। ਇਹ ਜਿਹੜੀ ਲੋਕੇਸ਼ਨ ਹੈਗੀ ਹੈ, ਮੈਮ ਲੋਕੇਸ਼ਨ ਕਿਹੜੀ ਹੈ?
Ma'am, BRS Nagar, Lodhi club road, Ludhiana.
ਸੋ ਜਿਹੜੀ ਲੋਕੇਸ਼ਨ ਹੈਗੀ ਆ ਉਹ ਤੁਹਾਨੂੰ ਦੱਸ ਦਈਏ BRS ਨਗਰ, ਲੋਧੀ ਕਲੱਬ ਰੋਡ ਤੇ ਲੁਧਿਆਣੇ ਦੇ ਵਿੱਚ ਆ ਕੇ ਤੁਸੀਂ ਫਟਾਫਟ ਇਹਨਾਂ ਦਾ ਜਿਹੜਾ ਹੱਥ ਦਾ ਬਣਿਆ ਹੋਇਆ ਖਾਣਾ ਜ਼ਰੂਰ ਟੇਸਟ ਕਰਿਓ। ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਪ੍ਰਿੰਸ ਕੁਮਾਰ ਨਾਲ।